ਅੱਜ ਤੁਹਾਨੂੰ ਵਾਰਡ ਨੰਬਰ 46 ਦੀ ਨੀਵੀਂ ਗਲੀ ਵਿੱਚ ਲੈ ਕੇ ਪਹੁੰਚੇ ਹਾਂ, ਜਿੱਥੇ ਕਿ ਬਹੁਤ ਭਿਆਨਕ ਤਸਵੀਰ ਨਜ਼ਰ ਆ ਰਹੀ ਹੈ। ਤੁਹਾਨੂੰ ਪਹਿਲਾਂ ਦਿਖਾ ਦਿੰਦੇ ਹਾਂ ਇੱਥੋਂ ਦਾ ਜਿਹੜਾ ਪਾਣੀ ਹੈ, ਤੁਸੀਂ ਦੇਖ ਸਕਦੇ ਹੋ ਕਿਸ ਕਦਰ ਉਸ ਪਾਣੀ ਦਾ ਰੰਗ ਹੈ, ਨਾ ਇਹ ਦੇਖਣ ਲਾਇਕ ਹੈ, ਨਾ ਹੀ ਪੀਣ ਲਾਇਕ। ਔਰ ਲੋਕ ਦੱਸ ਰਹੇ ਨੇ ਬਹੁਤ ਸਾਰੇ ਮਹੀਨਿਆਂ ਦੀ ਇਹ ਦਿੱਕਤ ਹੈ ਔਰ ਲਗਾਤਾਰ ਇਹ ਲੋਕ ਨੇ ਜਿਹੜੇ ਕਿ ਉਹ ਚਾਹੁੰਦੇ ਨੇ ਇਸ ਮੁਹੱਲੇ ਦੀ ਜਿਹੜੀ ਇਹ ਸਮੱਸਿਆ ਪਾਣੀ, ਪੀਣ ਵਾਲੇ ਪਾਣੀ ਦੀ, ਉਹ ਹੱਲ ਕੀਤੀ ਜਾਵੇ, ਕਿਉਂਕਿ ਜੇਕਰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਨਹੀਂ ਮਿਲੇਗਾ ਤਾਂ ਲੋਕ ਬਿਮਾਰ ਹੋ ਜਾਣਗੇ। ਔਰ ਬਹੁਤ ਸਾਰੇ ਲੋਕ ਇੱਥੇ ਆਪਣੀਆਂ ਮੈਡੀਕਲ ਰਿਪੋਰਟਸ ਵੀ ਲੈ ਕੇ ਪਹੁੰਚੇ ਨੇ, ਕਿਉਂਕਿ ਬਹੁਤ ਜ਼ਿਆਦਾ ਗੰਦਾ ਪਾਣੀ ਆ ਰਿਹਾ ਹੈ ਔਰ ਇਹ ਪਾਣੀ ਪੀਣ ਲਾਇਕ ਨਹੀਂ ਹੈ ਔਰ ਨਾ ਹੀ ਵੇਖਣ ਲਾਇਕ ਹੈ, ਕਿਉਂਕਿ ਵੇਖ ਕੇ ਵੀ ਮਨ ਮਚਲਦਾ ਹੈ। ਭਾਜੀ, ਕਿੰਨਾ ਸਮਾਂ ਹੋ ਗਿਆ ਇਸ ਤਰ੍ਹਾਂ ਦਾ ਪਾਣੀ, ਇਸ ਤਰ੍ਹਾਂ ਦੀ ਦਿੱਕਤ ਆ ਰਹੀ ਤੁਹਾਨੂੰ?
ਸਾਲ ਡੇਢ ਸਾਲ ਹੋ ਗਿਆ ਭਾਜੀ ਪਾਣੀ ਨੂੰ।
ਇੰਨਾ ਲੰਮਾ ਸਮਾਂ ਹੋ ਗਿਆ ਹੈ ਤੇ ਹੱਲ ਕਿਉਂ ਨਹੀਂ ਮਸਲਾ ਹੋਇਆ?
ਬਸ ਭਾਜੀ, ਕੋਈ ਆ ਕੇ ਤੇ ਖੁਸ਼ ਹੀ ਨਹੀਂ ਹੈਗਾ। ਬਾਹਰੋਂ ਪਾਣੀ ਲਿਆਉਣਾ ਪੈਂਦਾ ਪੀਣ ਵਾਸਤੇ, ਮੁੱਲ ਲਿਆਉਣਾ ਪੈਂਦਾ ਹੈ, ਕੋਈ ਦਰਬਾਰ ਸਾਹਿਬੋਂ ਲਿਆਂਦਾ ਪਿਆ, ਕੋਈ ਸਾਹਮਣੇ ਗਲੀ ਚੋਂ ਲਿਆਂਦਾ ਪਿਆ। ਬੜੀ ਮੁਸ਼ਕਲ ਹੋ
ਕਿੰਨੇ ਕੁ ਘਰ ਨੇ ਇੱਥੋਂ ਦੇ ਜਿਹੜੇ ਇਹ ਸਾਰੇ ਅਫੈਕਟਡ ਹੈਗੇ ਨੇ ਜੀ?
ਭਾਈ, 100-150 ਘਰ ਤਾਂ ਹੈਗਾ ਹੀ ਹੈ ਕਿ ਨਹੀਂ?
ਦਿੱਕਤ ਹੈ ਕੀ ਹੈ? ਕੋਈ ਥੱਲੇ ਕੋਈ ਪਾਈਪ ਜਿਹੜੀ ਕਿ ਉਹ ਲੀਕੇਜ ਹੈ, ਵਾਟਰ ਸਪਲਾਈ ਨਾਲ ਮਿਲਦੀ ਹੈ?
ਭਾਈ, ਉਹਦੇ ਬਾਰੇ ਤਾਂ ਕੁਝ ਪਤਾ ਨਹੀਂ, ਲੇਕਿਨ ਹੱਲ ਹੋਣਾ ਚਾਹੀਦਾ ਸਾਡਾ ਬਸ। ਸਾਨੂੰ ਸਾਫ਼ ਪਾਣੀ ਮਿਲਣਾ ਚਾਹੀਦਾ ਹੈ। ਲੋਕੀ ਠੀਕ ਰਹਿਣ, ਲੋਕੀ ਬਿਮਾਰ ਪੈ ਰਹੇ, ਬੱਚੇ ਬਿਮਾਰ ਪੈ ਰਹੇ ਨੇ।
ਤਾਂ ਬਿਲਕੁਲ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਇਹ ਪਾਣੀ ਦਾ ਰੰਗ ਜਿਹੜਾ ਕਿਸ ਤਰ੍ਹਾਂ ਦਾ ਹੈ, ਕਿਉਂਕਿ ਘਸਮੈਲਾ ਜਿਹਾ ਰੰਗ ਹੈ, ਨਾ ਇਹ ਵੇਖਣ ਲਾਇਕ ਹੈ ਤੇ ਨਾ ਹੀ ਪੀਣ ਲਾਇਕ ਹੈ। ਤਾਂ ਬਿਲਕੁਲ ਹੋਰ ਵੀ ਇੱਥੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਂਟੀ ਜੀ, ਇਹ ਜਿਹੜੀ ਤੁਸੀਂ ਹੱਥ 'ਚ ਬੋਤਲ ਫੜੀ ਹੈ, ਕੀ ਹੈ?
ਇਹ ਪਾਣੀ ਖਰਾਬ ਹੈ, ਜ਼ਹਿਰ ਵਾਲਾ ਹਿਸਾਬ ਹੈ।
ਟੂਟੀ 'ਚ ਪਾਣੀ ਆਉਂਦਾ ਤੁਹਾਡੇ?
ਹਾਂਜੀ, ਟੂਟੀ 'ਚ ਆਂਦਾ ਵਾ।
ਕਿੰਨਾ ਸਮਾਂ ਹੋ ਗਿਆ ਇਸ ਤਰ੍ਹਾਂ ਦਾ ਪਾਣੀ ਆ ਰਿਹਾ ਹੈ?
ਇਹ ਵਾਹਵਾ ਚਿਰ ਹੀ ਹੋ ਗਿਆ ਸਰ, 2 ਸਾਲ ਹੀ ਹੋ ਗਏ, ਇਹ ਖਰਾਬ ਆਂਦਾ ਪਿਆ ਵਾ। ਮੈਂ ਕਹਿੰਦੀ
ਕਿਸੇ ਨੂੰ ਕਿਹਾ, ਸ਼ਿਕਾਇਤ ਕੀਤੀ ਹੈ?
ਸ਼ਿਕਾਇਤ ਹੁਣ ਇਹੋ ਹੀ ਆਏ ਆ, ਕੋਈ ਆਇਆ ਹੀ ਨਹੀਂ ਇੱਥੇ।
ਜੀ ਮੈਮ।
ਬਹੁਤ ਸ਼ਿਕਾਇਤਾਂ ਕੀਤੀਆਂ, ਬਹੁਤ ਸਾਰੀਆਂ ਅਸੀਂ ਲਿਖਾਈਆਂ ਏ, ਫੋਨ ਕਰ ਕਰਕੇ ਅਸੀਂ ਦਫ਼ਤਰਾਂ 'ਚ ਵੀ ਸ਼ਿਕਾਇਤਾਂ ਕੀਤੀਆਂ ਏ। ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਅਸੀਂ ਸ਼ਿਕਾਇਤ ਕਰੀ ਹੈ, ਉਹ ਕਹਿ ਦਿੰਦੇ ਸਾਨੂੰ 10 ਦਿਨ ਦਿਓ, 10 ਦਿਨ, ਲੇਕਿਨ ਅੱਜ ਤੱਕ ਕੋਈ ਨਹੀਂ ਆਇਆ। ਇਹ ਵੀਰ ਜੀ ਆਂਦੇ ਆ, ਇਹ ਵੀ ਸਾਡੇ ਨਾਲ ਕਈ ਵਾਰੀ ਆ ਲਏ ਵਿਚਾਰੇ, ਇਹਨਾਂ ਦੀ ਵੀ ਅੱਗੇ ਕੋਈ ਨਹੀਂ। ਇਹਨਾਂ ਨੇ ਇਸ ਕਰਕੇ ਫਿਰ ਪ੍ਰੈਸ ਰਿਪੋਰਟਰ ਰੱਖਿਆ ਹੈ ਕਿ ਤਾਂ ਕਿ ਅਸੀਂ ਸਾਰੇ ਇਕੱਠੇ ਹੋਵਾਂਗੇ ਤੇ ਸਾਡੀ ਆਵਾਜ਼ ਕੋਈ
ਗੁਜ਼ਾਰਾ ਕਿਸ ਤਰ੍ਹਾਂ ਹੋ ਰਿਹਾ? ਨਾ ਇਹ ਪੀਣ ਲਾਇਕ ਆ, ਨਾ ਇਹ ਨਹਾਉਣ ਲਾਇਕ ਆ, ਮਤਲਬ ਕਿ ਇਹ ਯੂਜ਼ਲੈਸ ਆ।
ਪੀਣ ਵਾਲਾ ਪਾਣੀ ਅਸੀਂ ਬਾਹਰੋਂ ਲਿਆਂਦੇ ਆ। ਹਾਂਜੀ, ਜਦੋਂ, ਹਾਂਜੀ, ਮੁੱਲ ਵੀ ਲਿਆਂਦੇ ਆ ਤੇ ਅਸੀਂ ਬਾਹਰੋਂ ਵੀ ਲਿਆਂਦੇ ਆ, ਜਿੱਦਾਂ ਹੋਟਲਾਂ 'ਚ ਪਾਣੀ ਲੱਗੇ ਹੁੰਦੇ, ਅਸੀਂ ਬਾਹਰੋਂ ਮੁੱਲ ਵੀ ਲਿਆਂਦੇ ਆ।
ਲੇਕਿਨ ਜਦੋਂ ਅਸੀਂ ਨਹਾਉਣਾ ਹੁੰਦਾ, ਕੱਪੜੇ ਧੋਣੇ ਹੁੰਦੇ, ਅਸੀਂ 1.5 ਘੰਟਾ ਪਾਣੀ ਅਸੀਂ ਛੱਡਦੇ ਆ ਖੁੱਲ੍ਹਾ, ਤੇ ਉਹ ਜਦੋਂ ਗੰਦਾ ਪਾਣੀ ਨਿਕਲ ਜਾਂਦਾ, 1.5 ਘੰਟਾ ਅਸੀਂ ਪਾਣੀ ਵੇਸਟ ਕਰਦੇ ਆ। ਹਰ ਘਰ ਵਿੱਚ 1.5 ਘੰਟਾ ਪਾਣੀ ਵੇਸਟ ਹੋ ਰਿਹਾ ਹੈ ਤੇ ਉਸ ਤੋਂ ਬਾਅਦ ਜਾ ਕੇ ਪਾਣੀ ਸਾਫ਼ ਆਂਦਾ ਹੈ ਤੇ ਫਿਰ ਅਸੀਂ ਉਹਨੂੰ ਵਰਤਦੇ ਹਾਂ।
ਦਿੱਕਤ ਕੀ ਹੈ? ਕੋਈ ਪਤਾ ਲੱਗਾ ਵੀ ਕਿਉਂ ਇਹ ਪਾਣੀ ਗੰਦਾ ਆ ਰਿਹਾ ਹੈ?
ਇਹ ਸਾਨੂੰ ਪੈਪਾਂ ਫਟੀਆਂ ਹੋਈਆਂ, 20 ਸਾਲ ਪੁਰਾਣੀਆਂ ਪੈਪਾਂ ਪਈਆਂ ਹੋਈਆਂ, ਉਹ ਸਾਰੀਆਂ ਅੰਦਰੋਂ ਪੈਪਾਂ ਲੀਕ ਹੋ ਗਈਆਂ, ਜਿਵੇਂ ਕਿ ਗਟਰ ਦੀਆਂ ਪੈਪਾਂ ਵੀ ਲੀਕ ਹੈ ਤੇ ਪਾਣੀ ਵਾਲੀਆਂ ਪੈਪਾਂ ਵੀ ਲੀਕ ਹੈ, ਉਹ ਮਿਕਸ ਹੋ ਕੇ ਪਾਣੀ ਆ ਰਿਹਾ, ਗਟਰਾਂ ਦਾ ਪਾਣੀ ਆ ਰਿਹਾ ਸਾਨੂੰ, ਗਟਰਾਂ ਦਾ ਮਿਕਸ ਹੋ ਕੇ ਪਾਣੀ ਆ ਰਿਹਾ, ਪੈਪਾਂ ਫਟੀਆਂ ਹੋਈਆਂ ਅੰਦਰੋਂ, ਇਸ ਕਰਕੇ ਪਾਣੀ ਗੰਦਾ ਆ ਰਿਹਾ।
ਅੱਜ ਸਾਰਾ ਮੁਹੱਲਾ ਇੱਥੇ ਇਕੱਠਾ ਹੋਇਆ ਹੈ, ਕਹਿੰਦੇ 100 150 ਪਰਿਵਾਰ ਹੈ ਜਿਹੜਾ ਕਿ ਇਫੈਕਟਡ ਹੋ ਰਿਹਾ ਹੈ। ਤਾਂ ਤੁਸੀਂ ਹੁਣ ਕੀ ਕਹਿਣਾ ਚਾਹੋਗੇ ਨਗਰ ਨਿਗਮ ਨੂੰ ਜਾਂ ਤੁਹਾਡੇ ਜਿਹੜੇ ਇੱਥੋਂ ਦੇ ਐਮਐਲਏ ਨੇ?
ਸਾਡੀ ਇੱਕੋ ਹੀ ਰਿਕੁਐਸਟ ਹੈ ਕਿ ਸਾਡਾ ਪਾਣੀ ਦਾ ਮਸਲਾ ਹੱਲ ਕਰ ਦਿੱਤਾ ਜਾਵੇ। ਜੇ ਸਾਡਾ ਪਾਣੀ ਦਾ ਮਸਲਾ ਹੱਲ ਹੋ ਜਾਵੇ, ਅਸੀਂ ਤੇ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ ਉਹਨਾਂ ਦੇ ਜਿਨ੍ਹਾਂ ਨੇ ਸਾਡਾ ਪਾਣੀ ਦਾ ਮਸਲਾ ਹੱਲ ਕਰਨਾ। ਅਸੀਂ ਵੋਟ ਵੀ ਉਹਨਾਂ ਨੂੰ ਹੀ ਦੇਣੀ। ਅਸੀਂ ਇਹ ਸਾਰੇ ਮਹੱਲੇ ਨੇ ਅਸੀਂ ਤੈਅ ਕਰਿਆ ਹੋਇਆ ਕਿ ਅਸੀਂ ਕਿਸੇ ਨੂੰ ਵੋਟ ਨਹੀਂ ਦੇਣੀ ਇਸ ਵਾਰ। ਜਿਹਨੇ ਸਾਡਾ ਮਸਲਾ ਹੱਲ ਕਰਨਾ ਪਾਣੀ ਦਾ, ਉਹਨੂੰ ਹੀ ਅਸੀਂ ਵੋਟ ਦੇਵਾਂਗੇ। ਬਸ ਸਾਡਾ ਇਹੀ ਇੱਕ ਏਮ ਹੈ, ਕਿਉਂਕਿ ਸਾਡੀ 1.5 ਸਾਲ ਹੋ ਗਿਆ ਸਾਨੂੰ ਇਹ ਫਰਿਆਦ ਕਰਦਿਆਂ ਨੂੰ, ਲੇਕਿਨ ਅੱਜ ਤੱਕ ਕਿਸੇ ਨੇ ਵੀ ਸਾਡੀ ਫਰਿਆਦ ਨਹੀਂ ਸੁਣੀ।
ਤੁਸੀਂ ਨਵਪ੍ਰੀਤ ਨਵੀਂ ਜੋੜੇ ਨੂੰ ਜਿਤਾ ਕੇ ਭੇਜਿਆ ਸੀਗਾ ਨਗਰ ਨਿਗਮ ਵਿੱਚ, ਕਿਆ ਉਹ ਸੁਣਵਾਈ ਕਰ ਰਹੇ ਤੁਹਾਡੀ?
ਆ ਰਹੇ ਆ, ਉਹ ਕਈ ਵਾਰੀ ਆਏ ਆ, ਪਹਿਲਾਂ ਵੀ ਮੀਟਿੰਗ ਹੋਈ ਹੈ, ਉਹ ਕਹਿੰਦੇ ਸੀ ਅਸੀਂ ਸਾਰਾ ਕੁਝ ਲਿਖ ਕੇ ਅੱਗੇ ਦੇਤਾ ਹੋਇਆ, ਲੇਕਿਨ ਹੁਣ ਅੱਗੇ ਜਿਹੜੀ ਸਰਕਾਰ ਬੈਠੀ ਉਹ ਨਹੀਂ ਕਰ ਰਹੀ ਹੈ ਨਾ ਅੱਗੇ ਕੁਝ ਵੀ।
ਇਹ ਆਪਣਾ ਕੰਮ ਨਵੀਂ ਕਰ ਰਹੇ ਨੇ।
ਕਰ ਰਹੇ ਹੈ, ਇਹ ਆਪਣਾ ਕੰਮ ਕਰ ਰਹੇ ਹੈ, ਲੇਕਿਨ ਅਗਲੀ ਸਰਕਾਰ ਨਾ ਕੁਝ ਵੀ ਨਹੀਂ ਕਰ ਰਹੀ। ਜਿਵੇਂ ਇਹ ਕਹਿੰਦੇ ਅਸੀਂ ਸਾਰਾ ਕੁਝ ਉਹਨਾਂ ਨੂੰ ਭੇਜਤਾ ਹੋਇਆ ਲਿਖ ਕੇ, ਜਦੋਂ ਪਹਿਲਾਂ ਵੀ ਸਾਡੀ ਮੀਟਿੰਗ ਹੋਈ ਸੀ, ਹੋ ਗਏ 20-25 ਦਿਨ ਮੀਟਿੰਗ ਹੋਈ ਸੀ, ਇਹ ਕਹਿੰਦੇ ਸੀ ਅਸੀਂ ਜਿੰਨਾ ਵੀ ਸਾਡਾ ਜੋ ਵੀ ਕਾਰਵਾਈ ਹੈ ਅਸੀਂ ਲਿਖ ਕੇ ਅੱਗੇ ਦੇਤਾ ਹੋਇਆ, ਲੇਕਿਨ ਅਗਲੇ ਜਿਹੜੀ ਸਰਕਾਰ ਬੈਠੀ ਉਹ ਕੁਝ ਵੀ ਨਹੀਂ ਕਰ ਰਹੀ।
ਪਰ ਕਹਿੰਦੇ ਇੱਥੇ ਆਉਂਦੇ ਨੇ, ਸੀਵਰ ਵੇਖ ਕੇ ਜਾਂਦੇ ਨੇ, ਜਿਹੜੇ ਕਰਮਚਾਰੀ ਨੇ, ਸਫਾਈ ਕਰਮਚਾਰੀ ਦੇਖ ਕੇ ਜਾਂਦੇ ਨੇ, ਕੋਈ ਹੱਲ ਨਹੀਂ ਕੀਤਾ ਉਹਨਾਂ ਨੇ।
ਕੁਛ ਹੱਲ ਨਹੀਂ ਆਂਦਾ। ਉਹ ਆਂਦੇ ਆ ਇੱਥੇ, ਉਹ ਹੈਗਾ ਏ, ਉੱਥੋਂ ਪਾਣੀ ਖੋਲਦੇ ਆ, ਉੱਥੋਂ ਕਹਿੰਦੇ ਅਸੀਂ ਚੈੱਕ ਕਰ ਲਿਆ ਜੀ, ਪਾਣੀ ਤੁਹਾਡਾ ਸਾਫ਼ ਆ ਰਿਹਾ ਹੈ। ਇਹਨਾਂ ਨੇ ਰੱਖੇ ਹੁੰਦੇ ਨਾ ਮੇਨ ਪੁਆਇੰਟਸ ਚੈੱਕ ਕਰਨ ਵਾਸਤੇ, ਜਿਹੜਾ ਮੋਟਰ ਲੱਗੀ ਹੋਈ ਹੈ, ਤੇ ਉੱਥੋਂ ਖੋਲਦੇ ਆ, ਉਹ ਖੋਲ ਕੇ ਉਹ ਦੇਖਦੇ ਆ ਕਿ ਪਾਣੀ ਸਾਫ਼ ਆ ਰਿਹਾ ਹੈ, ਤੇ ਮੁੜ ਕੇ ਕੋਈ ਨਹੀਂ ਆਂਦਾ। ਇੱਕ ਵਾਰੀ ਆ ਕੇ ਅੱਧਾ 15 ਦਿਨ ਬਾਅਦ ਕੋਈ ਆਂਦਾ ਹੈ ਤੇ ਮੁੜ ਕੇ ਕੋਈ ਚੱਕਰ ਨਹੀਂ ਲਗਾਉਂਦਾ ਉਰੇ ਆ। ਸਕਿਨ ਪ੍ਰੋਬਲਮ ਆ ਰਹੀ ਹੈ ਤੇ ਬੁਖਾਰ ਆ ਰਿਹਾ ਸਭ ਨੂੰ। ਮੇਰੇ ਘਰ 'ਚ ਸੱਤ ਮੈਂਬਰ ਸੀਗੇ ਜਿਨ੍ਹਾਂ ਨੂੰ ਲਗਾਤਾਰ 15 ਦਿਨ ਬੁਖਾਰ ਆਂਦਾ ਰਿਹਾ ਸੀ। ਦਵਾਈਆਂ ਲਿਆ ਲਿਆ ਕੇ ਥੱਕ ਗਏ ਡਾਕਟਰਾਂ ਕੋਲੋਂ। ਜਦ ਉਸ ਡਾਕਟਰ ਨੂੰ ਕਿਹਾ, ਡਾਕਟਰ ਕਹਿੰਦਾ ਵੀ ਐਦਾਂ ਕਿਉਂ, ਤੁਹਾਡਾ ਪਾਣੀ ਖਰਾਬ ਹੈ? ਮੈਂ ਕਿਹਾ ਹਾਂਜੀ ਸਾਡਾ। ਕਹਿੰਦਾ ਇਸੇ ਕਰਕੇ ਤੁਹਾਡੇ ਬੁਖਾਰ ਨਹੀਂ ਜਾ ਰਹੇ। ਇੰਨੀ ਪ੍ਰੋਬਲਮ ਆ ਰਹੀ ਹੈ ਅਸੀਂ।
ਤਾਂ ਵਾਰਡ ਨੰਬਰ 46 ਦੀ ਨੁਮਾਇੰਦਗੀ ਕਰਦੇ ਨਵਪ੍ਰੀਤ ਸਿੰਘ ਨਵੀਂ ਜੋੜਾ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਨਵੀਂ ਜੀ, ਕਿੰਨਾ ਸਮੇਂ ਤੋਂ ਸਮੱਸਿਆ ਚੱਲੀ ਆ ਰਹੀ ਪੀਣ ਵਾਲੀ ਪਾਣੀ ਦੀ? ਕਿਉਂਕਿ ਜੇਕਰ ਪੀਣ ਵਾਲਾ ਪਾਣੀ ਸਾਫ਼ ਨਹੀਂ ਮਿਲੂਗਾ, ਲੋਕਾਂ ਨੂੰ ਬਿਮਾਰੀਆਂ ਤੋਂ ਹੀ ਦੋ ਚਾਰ ਹੋਣਾ ਪੈਣਾ।
ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਆਪ ਦੇਖੋ ਜੀ, ਜੇ ਆਪਾਂ ਸਾਫ਼ ਪਾਣੀ, ਮੈਂ ਅੱਗੇ ਵੀ ਬੜੀ ਵਾਰੀ ਕਹਿ ਚੁੱਕਿਆ, ਮੈਂ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਕਿਹਾ ਸੀ ਕਿ ਪਬਲਿਕ ਦੀਆਂ ਜਿਹੜੀਆਂ ਉਹ ਤਿੰਨ ਬੇਸਿਕ ਨੀਡਸ ਹੁੰਦੀਆਂ।
ਬਾਕੀ ਇਸ ਤੋਂ ਇਲਾਵਾ ਜਿਹੜੇ ਮੁੱਦੇ ਕ੍ਰੀਏਟ ਕੀਤੇ ਜਾਂਦੇ ਆ, ਉਹ ਸਿਰਫ ਸਿਆਸਤ ਹੁੰਦੀ ਆ, ਹੋਰ ਕੁਝ ਨਹੀਂ ਹੁੰਦੇ। ਬੇਸਿਕ ਤਿੰਨ ਨੀਡਸ ਜਿਹੜੀਆਂ, ਇੱਕ ਸਾਫ਼ ਪਾਣੀ ਪੀਣ ਵਾਲਾ, ਸੀਵਰੇਜ ਸਿਸਟਮ ਸਾਫ਼ ਤੇ ਗਲੀਆਂ ਨਾਲੀਆਂ, ਗਲੀਆਂ ਸੜਕਾਂ ਜਿਹੜੀਆਂ ਉਹ ਸਹੀ ਹੋਵੇ। ਹੋਰ ਤੇ ਚੌਥੀ ਮੈਨੂੰ ਨਹੀਂ ਲੱਗਦਾ ਪਬਲਿਕ ਦੀ ਕੋਈ ਡਿਮਾਂਡ ਆ। ਤੇ ਜਿਹੜੀ ਸਰਕਾਰ ਇਹ ਤਿੰਨ ਬੇਸਿਕ ਨੀਡਸ ਜਿਹੜੀਆਂ ਪਬਲਿਕ ਦੀਆਂ ਨਹੀਂ ਸਹੀ ਕਰ ਸਕੀਆਂ, ਤੇ ਮੈਨੂੰ ਲੱਗਦਾ ਕਿ ਫਿਰ ਸਰਕਾਰ ਉਹ ਹਰ ਤਰਫੋਂ ਫੇਲ ਆ। ਪਿਛਲੇ 10 ਮਹੀਨੇ ਹੋ ਗਏ ਮੈਨੂੰ ਕੌਂਸਲਰ ਬਣੇ ਨੂੰ। ਮੈਂ ਤੇ ਆਪਣੇ 10 ਮਹੀਨਿਆਂ ਦੇ ਕਾਰਜਕਾਲ ਦੀ ਗੱਲ ਕਰ ਸਕਦਾ ਕਿ ਮੈਂ 10 ਮਹੀਨਿਆਂ 'ਚ ਕੀ ਕੀਤਾ। ਮੈਂ 10 ਮਹੀਨਿਆਂ ਦੇ ਵਿੱਚ 50 ਵਾਰੀ ਜਾ ਕੇ ਅਧਿਕਾਰੀ ਨੂੰ ਕਿਹਾ ਕਿ ਨੀਵੀਂ ਗਲੀ ਦੇ ਵਿੱਚ ਬੜਾ ਬੁਰਾ ਹਾਲ ਜੇ, ਪਾਣੀ ਗੰਦਾ ਆ ਰਿਹਾ, ਉਹਦੇ ਤੋਂ ਆਪਾਂ ਉਹਨੂੰ ਸਹੀ ਕਰੀਏ। ਸਾਨੂੰ ਇਹ ਆਸ਼ਵਾਸਨ ਦਿੱਤਾ ਗਿਆ, ਭਾਜੀ ਹੁਣੇ ਸਹੀ ਹੋ ਜਾਏਗਾ ਜੀ, 2-4 ਦਿਨ ਦੀ ਗੱਲ ਹੈ ਜੀ, ਟੋਇਆ ਮਾਰ ਕੇ ਵੇਖ ਲੈਂਦੇ ਆ, ਪੁੱਟ ਕੇ ਵੇਖ ਲੈਂਦੇ ਆ ਕਿੱਥੋਂ ਲੀਕੇਜ ਹੁੰਦੀ ਆ। ਹਾਰ ਕੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਆਪਾਂ ਨੂੰ ਪਾਈਪਲਾਈਨ ਚੇਂਜ ਚਾਹੀਦੀ ਆ। ਐਸਟੀਮੇਟ ਬਣਾ ਕੇ ਭੇਜ ਦਿੱਤਾ ਗਿਆ, ਹਾਊਸ ਦੇ ਵਿੱਚ ਪਿਆ ਵਾ। ਹੁਣ ਉਹ ਕਹਿੰਦੇ ਜੇ ਹਾਊਸ ਦੀ ਮੀਟਿੰਗ ਹੋਏਗੀ ਤੇ ਐਸਟੀਮੇਟ ਪਾਸ ਹੋਏਗਾ। ਮੈਂ ਉਹਨਾਂ ਨੂੰ ਇਹ ਸਵਾਲ ਕੀਤਾ ਸੀ ਕਿ ਜੇ ਹਾਊਸ ਦੀ ਮੀਟਿੰਗ 6 ਮਹੀਨੇ ਹੋਰ ਨਹੀਂ ਹੋਏਗੀ, ਜਿੱਦਾਂ ਤੁਹਾਨੂੰ ਸਭ ਨੂੰ ਪਤਾ ਕਿ 10 ਮਹੀਨੇ ਮੇਅਰ ਸਾਹਿਬ ਨੂੰ ਬਣੇ ਨੂੰ ਹੋ ਗਏ ਤੇ ਇੱਕੋ ਆਪਾਂ ਹਾਊਸ ਦੀ ਮੀਟਿੰਗ ਹੋਈ ਆ, ਤੇ ਜੇ 10 ਮਹੀਨਿਆਂ 'ਚ ਹਾਊਸ ਦੀ ਮੀਟਿੰਗ ਦੂਜੀ ਨਹੀਂ ਹੋਈ ਤੇ ਹੁਣ ਜੇ ਹਾਊਸ ਦੀ ਮੀਟਿੰਗ ਹੋ ਜਾਏਗੀ ਤੇ ਉਹਦੇ ਵਿੱਚ ਆਪਾਂ ਕੀ ਕਰਾਂਗੇ?
ਨਵੀ ਜੀ, ਮੀਟਿੰਗਾਂ ਕੀਤੀਆਂ, ਰੋਸ ਪ੍ਰਦਰਸ਼ਨ ਕੀਤੇ, ਤਾਂ ਉਸ ਤੋਂ ਬਾਅਦ ਵੀ ਮਸਲਾ ਹੱਲ ਨਹੀਂ ਹੋ ਪਾ ਰਿਹਾ, ਫਿਰ ਅਗਲੀ ਰਣਨੀਤੀ ਕੀ ਉਲੀਕਰਨ ਜਾ ਰਹੇ ਹੋ?
ਨਹੀਂ ਭਾਜੀ, ਮੈਂ ਤੁਹਾਡੇ ਮੀਡੀਆ ਦਾ ਬੜਾ ਧੰਨਵਾਦ ਆ। ਤੁਹਾਨੂੰ ਸਭ ਨੂੰ ਚੇਤਾ ਹੋਏਗਾ, ਤੁਸੀਂ ਮੇਰੇ ਨਾਲ ਅੱਜ ਤੋਂ 3-4 ਮਹੀਨੇ ਪਹਿਲਾਂ ਆਪਾਂ ਇੱਕ ਮੁੱਦਾ ਚੁੱਕਿਆ ਸੀ, ਮਸੀਤ ਵਾਲੀ ਗਲੀ ਦੇ ਵਿੱਚ ਪਾਣੀ ਨਹੀਂ ਆ ਰਿਹਾ ਸੀ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਤੁਹਾਡੇ ਮੀਡੀਆ ਦਾ, ਜਦੋਂ ਤੁਸੀਂ ਉਹ ਮੁੱਦਾ ਹਾਈ ਫਾਈ ਲੈਵਲ ਦੇ ਨਾਲ ਚੁੱਕਿਆ ਸੀ, ਵਿਦਇਨ 2-4-5 ਦਿਨਾਂ ਦੇ ਅੰਦਰ ਉੱਥੇ ਟਿਊਬਵੈੱਲ ਲੱਗ ਗਿਆ ਸੀ। ਉਸੇ ਚੀਜ਼ ਨੂੰ ਦੇਖਦੇ ਹੋਏ ਅੱਜ ਅਸੀਂ ਇਹ ਹਾਰ ਕੇ ਸਟੈਪ ਚੁੱਕਿਆ ਕਿ ਤੁਹਾਨੂੰ ਸਾਰੇ ਮੀਡੀਆ ਦੇ ਰੂਬਰੂ ਹੋਏ ਆ ਕਿ ਤੁਸੀਂ ਇਹ ਜੋਰਾਂ ਸ਼ੋਰਾਂ ਦੇ ਨਾਲ ਮੁੱਦਾ ਚੁੱਕੋ ਤਾਂ ਕਿ ਕੁੰਭਕਰਨ ਦੀ ਸੁੱਤੀ ਜਿਹੜੀ ਸਰਕਾਰ, ਕੁੰਭਕਰਨ ਦੀ ਨੀਂਦ 'ਚ ਸੁੱਤੀ ਜਿਹੜੀ ਸਰਕਾਰ ਆ, ਉਹ ਜਾਗੇ, ਉਹ ਜਾਗੇ।
ਨਵੀ ਜੀ, ਇਹ ਜਿਹੜਾ ਪਾਣੀ
ਇਹ ਕੱਲ ਸ਼ਾਮ ਦੇ ਪਾਣੀ ਆ ਜੀ, ਇਹ ਦੇਖੋ, ਇਹ ਟੂਟੀ ਚੱਲ ਰਹੀ ਆ, ਇਹ ਐਂ ਲੱਗ ਰਿਹਾ ਜਿਵੇਂ ਸ਼ਰਬਤ ਹੀ ਨਿਕਲ ਰਿਹਾ। ਇਹ ਹੁਣ ਉਹ ਆਣ ਤੇ ਉਹਨਾਂ ਨੂੰ ਪਿਆਈਏ, ਪਰ ਵੜਦਾ ਕੋਈ ਨਹੀਂ ਗਲੀ 'ਚ ਡਰਦਾ, ਗਲੀ 'ਚ ਵੜਦਾ।
ਜੇ ਤੁਹਾਨੂੰ ਕਹੇ ਕੋਈ ਐ ਪਾਣੀ ਪੀਣਾ, ਨਵੀ ਜੀ, ਪੀ ਸਕਦੇ ਹੋ ਪਾਣੀ?
ਮੈਨੂੰ ਤਾਂ ਨਹੀਂ ਲੱਗਦਾ ਮੈਂ ਪੀ ਸਕਦਾ। ਮੈਂ ਇਹ ਸਵਾਲ ਉਹਨਾਂ ਨੂੰ ਪੁੱਛਾਂਗਾ ਕਿ ਤੁਸੀਂ ਇਹ ਪੀ ਸਕਦੇ ਜੇ? ਜੇ ਤੁਸੀਂ ਅਸੀਂ ਨਹੀਂ ਪੀ ਸਕਦੇ, ਜੇ ਤੁਸੀਂ ਅਸੀਂ ਨਹੀਂ ਪੀ ਸਕਦੇ ਤੇ ਫਿਰ ਆਮ ਪਬਲਿਕ ਇਹ ਪਾਣੀ ਕਿੱਥੋਂ ਪੀ ਲੇਗੀ ਜੀ? ਕਿਉਂ ਆਪਾਂ ਬੱਚੇ ਬਿਮਾਰ ਕਰਨ ਤੇ ਲੱਗੇ ਆ? ਕਿਉਂ ਆਪਾਂ ਬਜ਼ੁਰਗ ਬਿਮਾਰ ਕਰਨ ਤੇ ਲੱਗੇ ਆ?
ਇੱਥੇ ਲੋਕ ਤੁਹਾਡੇ ਕੋਲ ਆਏ ਵੀ ਨੇ, ਜਿਹੜੀਆਂ ਮੈਡੀਕਲ ਰਿਪੋਰਟਾਂ ਵੀ ਲੈ ਕੇ ਆਏ, ਲੋਕੀ ਬਿਮਾਰ ਨੇ, ਚਮੜੀ ਦੇ ਰੋਗ ਹੋ ਰਹੇ ਨੇ, ਲੋਕਾਂ ਨੂੰ ਉਲਟੀਆਂ ਦਸਤ ਵੀ ਲੱਗੇ ਹੋਏ ਨੇ।
ਇਹ ਦੇਖੋ ਜੀ, ਇਹ ਰਿਪੋਰਟ ਹੈ ਜੀ, ਟਾਈਫਾਇਡ ਇਹਦੇ ਨਾਲ ਹੋਇਆ। ਇੱਕ ਰਿਪੋਰਟ ਹੈ ਜੀ, ਇਹ ਦੇਖੋ, ਕੋਈ ਕਿਸੇ ਨੂੰ ਸਕਿਨ ਦੀ ਪ੍ਰੋਬਲਮ ਹੈ, ਐਲਰਜੀ ਹੋ ਗਈ, ਕੋਈ ਬਿਮਾਰ ਹੈ, ਕਿਸੇ ਕੋਈ SGPT DT ਵਧਿਆ। ਸੋ ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਚੀਜ਼ਾਂ ਦਾ ਜਿਹੜਾ ਵਾ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਆਪਾਂ ਫੋਕੀਆਂ ਫੜਾਂ ਨਾ ਮਾਰੀਏ, ਆਪਾਂ ਇਹਦਾ ਕੋਈ ਨਾ ਕੋਈ ਹੱਲ ਕੱਢੀਏ।
ਹੁਣ ਤੁਸੀਂ ਕੋਈ ਇਹਨਾਂ ਨੂੰ ਟਾਈਮ ਬਾਉਂਡ ਕਰਨ ਜਾ ਰਹੇ ਹੋ, ਕੋਈ ਅਲਟੀਮੇਟਮ ਦੇਣ ਜਾ ਰਹੇ ਹੋ, ਜੇ ਨਹੀਂ ਹੱਲ ਹੁੰਦਾ ਮਸਲਾ ਤੇ?
ਬਿਲਕੁਲ ਜੀ, ਆਪਾਂ ਬੁੱਧਵਾਰ ਤੱਕ ਦਾ ਟਾਈਮ ਇਹਨਾਂ ਨੂੰ ਦਿੱਤਾ, 3-4 ਦਿਨ। ਬੁੱਧਵਾਰ ਤੱਕ ਜੇ ਕੋਈ ਹੱਲ ਨਾ ਹੋਇਆ ਤੇ ਆਪਾਂ ਵੀਰਵਾਰ ਜਿਹੜਾ ਵਾ ਕਾਰਪੋਰੇਸ਼ਨ ਦਾ ਘਿਰਾਓ ਕਰਾਂਗੇ ਤੇ ਇਹਨਾਂ ਦੇ ਨਾਲ ਸਭ ਤੋਂ ਅਗਲੀ ਸੀਟ ਤੇ ਮੈਂ ਬੈਠਾ ਨਜ਼ਰ ਆਵਾਂਗਾ ਤਰੀ ਤੇ।
ਤਾਂ ਬਿਲਕੁਲ ਕਾਰਪੋਰੇਸ਼ਨ ਦਾ ਜਿਹੜਾ ਕਿ ਉਹ ਘਿਰਾਓ ਕਰਨ ਦੀ ਇਹ ਗੱਲ ਆਖੀ ਜਾ ਰਹੀ ਹੈ। ਬੁੱਧਵਾਰ ਤੱਕ ਦਾ ਸਮਾਂ ਜਿਹੜਾ ਕਿ ਉਹ ਦਿੱਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਕਸਮੈਲਾ ਪਾਣੀ ਹੈ, ਨਾ ਇਹ ਵੇਖਣ ਯੋਗ ਹੈ, ਨਾ ਹੀ ਪੀਣ ਯੋਗ ਹੈ, ਕਿਉਂਕਿ ਬਹੁਤ ਬੁਰੀ ਹਾਲਤ ਵਿੱਚ ਹੈ ਇੱਥੋਂ ਦਾ ਜਿਹੜਾ ਪਾਣੀ ਹੈ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਔਰ ਬਹੁਤ ਜ਼ਿਆਦਾ ਗੰਦਾ ਪਾਣੀ ਆ ਰਿਹਾ ਹੈ।
ਫਿਲਟਰ ਦਾ ਹਾਲ ਵੇਖੋ, ਫਿਲਟਰ ਦਾ।
ਤੇ ਜੇਕਰ ਪਾਣੀ ਪੀਣ ਵਾਲਾ ਸਾਫ਼ ਨਹੀਂ ਮਿਲੇਗਾ ਲੋਕਾਂ ਨੂੰ ਤਾਂ ਲੋਕੀ ਕਿੱਥੇ ਜਾਣਗੇ? ਕਿਉਂਕਿ ਲੋਕ ਦੱਸ ਰਹੇ ਨੇ ਇਹ ਅੱਜ ਦੀ ਸਮੱਸਿਆ ਨਹੀਂ, ਕਾਫੀ ਜ਼ਿਆਦਾ ਪੁਰਾਣੀ ਸਮੱਸਿਆ ਚੱਲੀ ਆ ਰਹੀ ਹੈ, ਕਿਉਂਕਿ ਇਸ ਨੀਵੀਂ ਗਲੀ ਦੀ ਜੋ ਪਾਈਪਲਾਈਨ ਹੈ, ਉਹ ਜਿਹੜਾ ਉਸ ਦਾ ਪਾਣੀ ਹੈ, ਸੀਵਰ ਦਾ ਪਾਣੀ ਤੇ ਵਾਟਰ ਸਪਲਾਈ ਦਾ ਪਾਣੀ ਜਿਹੜਾ ਕਿ ਉਹ ਮਿਕਸ ਹੋ ਕੇ ਆ ਰਿਹਾ। ਔਰ ਲੋਕਾਂ ਨੇ ਮੰਗ ਕੀਤੀ ਹੈ ਵੀ ਇਹ ਜਿਹੜੀ ਪਾਈਪਲਾਈਨ ਹੈ ਪੂਰੀ ਤਰ੍ਹਾਂ ਜਿਹੜੀ ਖਰਾਬ ਹੋ ਚੁੱਕੀ ਹੈ, ਜਗ੍ਹਾ ਜਗ੍ਹਾ ਤੋਂ ਪੈਂਚਰ ਹੋ ਚੁੱਕੀ ਹੈ, ਇਸ ਨੂੰ ਬਦਲਿਆ ਜਾਵੇ। ਔਰ ਦੂਜੇ ਪਾਸੇ ਇਲਾਕੇ ਦੇ ਕੌਂਸਲਰ ਨਵਪ੍ਰੀਤ ਸਿੰਘ ਨਵੀਂ ਜੋੜਾ ਨੇ ਵੀ ਆਖਿਆ ਹੈ ਵੀ ਜੇਕਰ 3-4 ਦਿਨਾਂ ਅੰਦਰ ਇਹਨਾਂ ਦਾ ਮਸਲਾ ਹੱਲ ਨਾ ਹੋਇਆ ਪਾਣੀ ਦਾ, ਤਾਂ ਉਹ ਇਹਨਾਂ ਲੋਕਾਂ ਦੇ ਨਾਲ ਨਗਰ ਨਿਗਮ ਦਫ਼ਤਰ ਦਾ ਘਿਰਾਓ ਕਰਨਗੇ। ਇਸ ਕਰਕੇ ਉਹਨਾਂ ਨੇ ਮੰਗ ਕੀਤੀ ਹੈ ਵੀ ਛੇਤੀ ਤੋਂ ਛੇਤੀ ਇਹਨਾਂ ਲੋਕਾਂ ਦੀ ਸਮੱਸਿਆ, ਜਿਹੜੀ ਪੀਣ ਵਾਲੇ ਪਾਣੀ ਦੀ ਸਮੱਸਿਆ, ਉਹ ਹੱਲ ਕੀਤੀ ਜਾਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।